ਸਤਿ ਸ੍ਰੀ ਅਕਾਲ ਬਾਈ ਸਾਰੇ ਸੱਜਣਾ ਤੇ ਬੇਲੀਆਂ ਨੂੰ। ਤੇ ਆਜੋ ਮਿੱਤਰੋ, ਚੱਲਦੇ ਆਂ ਅੱਜ ਆਪਾਂ ਸੰਗਰੂਰ ਤੇ ਚੱਲਦੇ ਆਂ ਪਿੰਡ ਘੋੜੇ ਨਾਬ ਸੰਗਰੂਰ ਤੇ, ਜਿੱਥੇ ਕਿ ਤੁਹਾਨੂੰ ਪਤਾ ਹੀ ਆ ਵੀ ਖੇਤੀਬਾੜੀ ਦੇ ਸੰਦ ਵੇਚੇ ਤੇ ਖਰੀਦੇ ਜਾਂਦੇ ਆ। ਤੇ ਚੱਲਦੇ ਆਂ ਆਪਾਂ ਵੀ ਅੱਜ ਉੱਥੇ ਮਾਰ ਕੇ ਆਉਣੇ ਗੇੜਾ ਬਾਈ ਹੋਣਾਂ ਕੋਲੇ ਤੇ ਵੇਖ ਕੇ ਆਉਣਾ ਸੁਪਰ ਸੀਡਰ। ਤੇ ਜੇ ਆਪਾਂ ਨੂੰ ਆ ਗਿਆ ਪਸੰਦ ਤੇ ਫੇਰ ਆਪਾਂ ਖਰੀਦ ਹੀ ਲਵਾਂਗੇ। ਤੇ ਆਜੋ ਫਿਰ ਚੱਲਦੇ ਆਂ, ਨਾਲ ਦੋ ਬਾਈ ਹੋਰ ਚੱਕਣੇ ਆਪਾਂ ਰਾਹ ਚੋਂ ਤੇ ਲੈ ਕੇ ਉਹਨਾਂ ਨੂੰ ਨਾਲ ਤੇ ਪਹੁੰਚਦੇ ਆਂ ਸੰਗਰੂਰ ਤੇ ਦਿਖਾਉਣੇ ਤੁਹਾਨੂੰ ਉੱਥੋਂ ਦਾ ਮਾਹੌਲ।
ਆਪਣੇ ਵਾਲਾ ਵੱਜ ਜਾਂਦਾ ਕਿ ਨਹੀਂ?
ਝੋਨਾ ਕਿਹੜਾ ਆਣਾ ਤੂੰ? ਆਹ ਤਾਂ ਨਹੀਂ ਆਉਂਦਾ ਯਾਰ ਬਈ।
ਹਾਂਜੀ ਮਿੱਤਰੋ, ਬਾਈ ਗੁਰਵਿੰਦਰ ਸਿੰਘ ਨੂੰ ਲਿਆ ਆਪਾਂ
26 ਆ ਜਾਣਾ।
ਕਿੱਥੋਂ ਆ ਜੂ ਯਾਰ?
ਚੱਕ ਤੇ ਹੁਣ ਆਪਾਂ ਚੱਕਣਾ ਬਾਈ ਹਰਪ੍ਰੀਤ ਸਿੰਘ ਨੂੰ।
ਆ ਕਿੱਥੋਂ ਆ ਜੂਗਾ?
ਤੇ ਹੁਣ ਚੱਲਦੇ ਬਾਈ ਹਰਪ੍ਰੀਤ ਸਿੰਘ ਦੇ ਬਾਰ 'ਚ।
ਨਹੀਂ ਨਹੀਂ, ਇਹ 8 9 ਨਹੀਂ, ਇਹ ਆਪਣਾ 15 ਨੂੰ।
ਹਾਂ, 15 ਦਾ
ਉਹ ਪਰਲੇ ਬੰਨੇ 31 ਆ।
ਮੈਂ ਤਾਂ ਹਿਸਾਬ ਮੈਂ ਕਿਹਾ
ਨਹੀਂ, ਉਹ ਬੁੱਲੇ ਆ।
ਚਲੋ ਵੀ ਮਿੱਤਰੋ, ਰੁਕ ਗਏ ਆਪਾਂ ਢਾਬੇ ਦੇ ਤੇ ਆਜੋ ਪੀਨੇ ਘੁੱਟ ਘੁੱਟ ਚਾਹ ਹੁਣ।
ਪਿਆ ਦੇਣੀ ਅੱਜ ਚਾਹ।
ਗੋਲਡਨ ਸਟਾਰ ਪੰਜਾਬੀ ਵੈਸ਼ਨੂੰ ਢਾਬਾ।
ਤੈਨੂੰ ਪਤਾ ਹੀ ਪਹਿਲਾਂ ਮੈਂ
ਕੀ ਹੋਇਆ? ਸਾਨੂੰ ਵੀ ਦੱਸੋ ਯਾਰ, ਕੱਲੇ ਕੱਲੇ
ਨਹੀਂ ਨਹੀਂ, ਕੋਈ ਨਹੀਂ, ਚਲੋ ਵੈਸੇ ਗੱਲ ਹੋਈ।
ਕੱਲੇ ਕੱਲੇ ਹੱਸੀ ਜਾਂਦੇ, ਅਸੀਂ ਵੀ ਹੱਸ ਲਾਂਗੇ।
ਪਾਣੀ ਆਪਣਾ ਉਹਦੇ ਨਾਲ ਕੱਢ ਲਿਆ ਜੀ ਹੋਰ।
ਉਹ ਰਾਹ ਕੰਮ ਆ ਜੂਗਾ ਇੱਥੇ
ਚਾਹ ਬੜੀ ਸਿਰਾ ਬਣਾਉਂਦੇ।
ਫੜੋ ਵੀ ਮਿੱਤਰੋ ਚਾਹ।
ਇਹ ਬਣਾਓ ਵੀਡੀਓ ਸਾਰਾ।
ਹਾਂਜੀ ਮਿੱਤਰੋ, ਚਾਹ ਲਈ ਆਪਾਂ ਪੀ ਤੇ ਬੈਠਣ ਲੱਗੇ ਆ ਗੱਡੀ 'ਚ ਤੇ ਕਰਦੇ ਆ ਗਾਂਹ ਵੱਲ ਦੀ ਤਿਆਰੀ ਹੁਣ। ਚਲੋ ਵੀ ਮਿੱਤਰੋ।
ਉਹ ਆਪਣਾ ਲਾਇਆ ਕਿਤੇ ਕਿੰਨਾ ਕੁ ਚਿਰ ਆਇਆ ਬੈਲਟ ਬਹਿੰਦੇ ਹਰ ਬੈਲਟ ਲਾ। ਮੈਂ ਚੱਲ ਇਹ ਤਾਂ ਨਹੀਂ ਤੈਨੂੰ ਮੇਰੀਆਂ ਮਿੰਨਤਾਂ ਕਰਨ ਦੀ ਲੋੜ ਪੈਂਦੀ। ਅੱਗੇ ਮੈਂ ਕਹਿ ਕਹਿ ਕੇ ਬੈਲਟ ਲਵਾਉਣੀ।
ਅੱਛਾ,
ਸਾਲ ਗੱਡੀ ਲੈ ਕੇ ਆਉਣੀ ਆ, ਇਹ ਚੈੱਕ ਕਰਾਉਣੀ ਆ, ਨਾਲ ਹੀ ਉੱਥੇ ਹੀ ਬੀਮਾ, ਉੱਥੇ ਹੀ ਸਾਲ ਦਾ ਪ੍ਰਦੂਸ਼ਣ ਕਰਕੇ ਉਹਨਾਂ ਨੂੰ ਚੱਕੋ ਚਲੋ।
ਤੁਸੀਂ ਹਾਂ ਪ੍ਰਦੂਸ਼ਣ ਚੱਕੋ ਜੀ। ਉਹ ਲਾਓ, ਸਕੈਨਰ ਲਾਓ। ਆਪਾਂ ਤਾਂ ਕਹਿੰਦੇ ਚੰਗੀ ਗੱਲ ਹੈ ਜਿਹਦੇ ਵਿੱਚ ਚੈੱਕ ਹੋਵੇ ਵੀ ਇਹ ਗੱਡੀ ਪ੍ਰਦੂਸ਼ਣ ਮਾਰਦੀ ਕੀ ਕਰਦੀ ਹੈ ਇਹ।
ਹਾਂ, ਹੋਰ ਤੇ ਕੋਲੇ ਉੱਥੇ ਦੋ ਮਿਸਤਰੀ ਹੋਣ, ਜੇ ਕੋਈ ਕਮੀ ਪੇਸ਼ੀ ਉਹਨਾਂ ਕਹੇ ਵੀ ਇਹਨੂੰ ਕਰ ਬਾਈ ਸਹੀ ਕਰਾ, ਫੇਰ ਪਾਸ ਹੋਣੀ।
ਫਿਰ
ਬਾਹਰ ਕੰਮ ਨਿਬੜਿਆ ਤੇ ਚਲਾਈ ਜਿੰਨਾ ਚਿਰ ਤੁਸੀਂ ਚਲਾ ਸਕਦੇ ਚਲਾਓ, ਐਂ ਤਾਂ ਔਖਾ ਹੀ ਆ ਕੰਮ।
15 ਸਾਲ ਤਾਂ ਚੱਲ ਆਪਣੇ ਤਾਂ ਜੇ ਨਹੀਂ ਪੁੱਛਦੇ ਗੱਲਾਂ, 15 ਵੱਡੇ ਸ਼ਹਿਰਾਂ 'ਚ ਤਾਂ ਆਹੀ ਹੁੰਦੇ ਆ। ਚਲੋ ਠੀਕ ਹੈ, ਭਲਾ ਕਿਵੇਂ ਵੀ ਹੈ ਲੋਕੀ 15 ਸਾਲਾਂ ਬਾਅਦ ਗੱਡੀਆਂ ਬਦਲਣੀਆਂ ਸੌਖੀਆਂ ਕਿਤੇ? ਕਿੰਨੀਆਂ ਕਿੰਨੀਆਂ ਮਹਿੰਗੀਆਂ ਗੱਡੀਆਂ ਕਈਆਂ ਬੰਦਿਆਂ ਨੇ ਲਈਆਂ ਹੁੰਦੀਆਂ। ਹੁਣ ਆਹ ਜਿਹੜੀਆਂ ਆਪਣੇ ਬਾਹਲੀਆਂ ਮਹਿੰਗੀਆਂ ਕਰੋੜਾਂ ਵਾਲੀਆਂ ਗੱਡੀਆਂ ਸਭ ਘਟ ਗਈਆਂ, ਵਿਕਰੀ ਘਟ ਗਈ ਹੈ।
ਹੁਣ ਦਿੱਲੀ ਦਾ ਊਂ ਦਿੱਲੀ 10 ਸਾਲ ਹੀ ਕਰਤੇ ਆ।
ਹੂੰ।
ਆਪਣੇ ਪੰਜਾਬ 'ਚ ਗੱਡੀ ਜ਼ਿਆਦਾ ਹੋਣ ਦਾ ਕਾਰਨ ਹੀ ਵੈਸੇ ਇਹ ਬਣਿਆ।
ਦਿੱਲੀ ਵਾਲੀ ਆ ਗਈ।
ਦਿੱਲੀ 10 ਸਾਲ ਕਰਤਾ ਕਰ। ਬੜੀ ਗੱਡੀ ਆਈ ਇੱਥੋਂ।
ਕੀ ਕਰਨ?
ਉਹ ਤਾਂ ਨਸ਼ਾ ਹੀ ਨਾ।
15 ਕਿਲੋਮੀਟਰ ਦਾ ਫਰਕ ਆ।
ਲੋ ਵੇ ਮਿੱਤਰੋ, ਪਹੁੰਚ ਗਏ ਘੋੜੇ ਨਾਬ, ਘੋੜੇ ਨਾਬ ਤੇ ਘੋੜੇ ਨਾਬ ਤੇ
ਇਹ ਮਸ਼ੀਨਾਂ ਵੀ
ਆ ਖੜੀ ਆ ਉਹ ਜਿਹਦੀ ਬਾਈ ਹਣੀ ਐਡ ਜੀ ਕਰਦੇ ਹੁੰਦੇ ਆ ਨਾ ਖੱਟੀ ਦੇ ਹਰੀ।
ਇਹਨੂੰ ਬਹੁਤ
ਆ ਖੜੇ ਆ ਲੈਂਡ ਫੋਰਸ ਦੇ ਕੰਪਿਊਟਰ ਕਰਾਏ
ਆ ਖੜਾ ਫੋਰ ਵੀਲ ਵੀ ਲੈਣਾ ਵੇਖ ਲਾ 65 ਬਾਈ ਨਾਟ ਗਿਆ।
ਨਾੜਗਰਾ 4x4 ਆ। ਦੇਖ ਬਾਈ, ਵੇਖ ਕਿਵੇਂ ਹੋਇਆ 4x4। ਲੈ
ਆ ਹੀ ਨਹੀਂ ਬੈਕ ਕਰਦੀ ਆ, ਖੜ ਤੇ ਮੜ।
ਖੜ ਜਾ ਹੁਣ।
ਗੱਡੀ ਲਾਓ ਆਪਣੀ ਵਿਹਲੇ ਥਾਂ। ਲੈ ਵੀ ਇਹ ਵੀ ਕਹਿੰਦਾ ਪਹੁੰਚ ਗਏ ਆਪਾਂ, ਕਰਦੇ ਡਨ ਇਹਨੂੰ ਹੁਣ।
ਸ਼ੇਅਰ ਆ ਖੜੇ ਲੈਂਡ ਫੋਰਸ ਦੇ, ਵੇਖੋ। ਉਹ ਖੁੱਲ ਜੂ ਬਾਰੀ ਬਾਈ?
ਖੁੱਲ ਗਈ, ਖੁੱਲ ਗਈ, ਖੁੱਲ ਗਈ।
ਉਹ ਬੱਲੇ ਬੱਲੇ,
ਉਹ ਤਾਂ ਹੋ ਗਿਆ ਨਾਟ ਗਿਆ।
ਠੀਕ ਹੈ ਫਿਰ।
ਅਗਲੇ ਰੇਡੀਅਲ ਪਾਏ ਇਹਨੂੰ ਹਨਾ।
ਇਹਨੇ ਸ਼ਾਰਟ ਕੱਲੀ ਕੱਢੀ, ਬਾਕੀ ਸਾਰਾ ਕੁਝ ਚੱਲਦਾ।
ਅੱਛਾ, ਸ਼ਾਫਟ ਲਾਈ ਬੈਠੇ ਆ ਬਾਈ ਹੁਣੀ।
ਉਹ ਤਾਂ ਉਹ ਕੀ ਹੈਗਾ।
ਆਹੋ, ਵੀ ਜਦੋਂ ਵਰ ਲੋਡ ਹੋਊ ਉਦੋਂ ਲਾ ਲੈਂਦੇ ਹੋਣੇ ਆ।
ਚੁੱਲ੍ਹਾ ਜਿਹਾ ਕੁੜੀ ਆ ਨਾ, ਲੱਗਦਾ ਤਾਂ ਰੀਜਨਲ ਲੱਗਦਾ ਭੈਣ ਦਾ। ਇਹ ਤਾਂ ਨਾ ਲਾਲਚ ਨਹੀਂ ਗਈ।
ਸੁਪਰ ਸੀਡਰ ਨਾ ਵੇਖ ਗਏ ਕਈ ਹਨਾ,
ਪਹਿਲਾਂ ਨਿਗਾਹ ਮਾਰ ਲਓ।
ਕਿਉਂਕਿ ਆਪਾਂ ਲੇਟ ਹੋ ਗਏ ਨਾ ਥੋੜੇ ਜਿਹੇ।
ਉਹ ਵੀ ਇਹਨਾਂ ਦੀ ਆਪ ਦੀ ਲੱਗਦੀ ਹੈ।
ਨਹੀਂ ਬਕਾਊ ਉਹ ਵੀ
ਆਹ ਜਮੇ ਲੈਂਡ ਫੋਰਸ ਦਾ ਨਵਾਂ ਕਿਹੜਾ ਮਾਡਲ ਆ?
ਆ ਵੀ ਲੈਂਡ ਆ 9 ਫੁੱਟਾ ਯਾਰ ਆ ਤਾਂ ਨਾ ਆ 6 ਆ ਜਗਤਜੀਤ ਦਾ।
ਕਿੰਨਾ 7 ਫੁੱਟ ਲੱਗਦਾ ਨਹੀਂ?
8 9 ਉੱਤੇ ਨਹੀਂ ਲਿਖਿਆ ਵੀ ਹੋਊਗਾ ਕਿੰਨਾ ਰੇਟ, ਕਿੰਨਾ ਲਿਖਿਆ? ਦੋ
ਓਏ ਉਹ ਦਸ਼ਮੇਸ਼ ਖੜਾ ਇੱਕ, ਵੇਖੀਏ ਕਿਹੜਾ ਕਿ
ਵੀਡੀਓ ਤਾਂ ਹੀ ਕਹਿ ਦਿੰਦੇ। ਤਵੇ ਦੇ ਹਿਸਾਬ ਨਾਲ ਤਾਂ ਵਾਹਵਾ ਨਹੀਂ ਚੱਲਿਆ ਲੱਗਦਾ ਯਾਰ। ਇਹ ਤਵੇ ਦੇ ਟੱਕ ਹੀ ਇੰਨੇ ਕੁ ਹੁੰਦੇ ਆ।
ਉਹ ਮਹਿੰਦਰਾ ਦੇ ਵੀ ਆਉਂਦੇ ਇਹ ਸੁਪਰ ਸੀਡਰ ਬਈ।
ਬੜਿਆਂ ਦੇ ਆਈ ਜਾਂਦੇ ਆ। ਕੰਪਿਊਟਰ ਕਰਾਏ ਵੀ ਇਹਨਾਂ ਕੋਲ ਲੈ ਕੇ ਆਏ ਤੁਸੀਂ ਉਦੋਂ?
ਨਹੀਂ ਨਹੀਂ, ਆਪਾਂ ਤਾਂ ਨਵਾਂ ਲਿਆ ਸੀ ਹੁਣ।
ਕੀ ਪਤਾ ਜਾਣਾ ਨਾ ਹੋਵੇ, ਇਹ ਜਦੋਂ ਨਵਾਂ ਲਿਆ ਉਦੋਂ ਮਹਿੰਗਾ ਹੋਊਗਾ।
7 ਫੁੱਟਾ ਹੀ ਹੋਣਾ ਫਿਰ।
8, ਇਹ 8 ਹੈ ਆਹ।
ਠੀਕ ਆ ਜੀ ਮਿੱਤਰ ਪਿਆਰਿਓ, ਵੇਖਣ ਆਏ ਸੀ ਆਪਾਂ ਸੁਪਰ ਸੀਡਰ ਉੱਤੇ, ਆਪਣੇ ਨਹੀਂ ਕੋਈ ਮਨ ਨੂੰ ਜਚਿਆ, ਨਹੀਂ ਪਸੰਦ ਆਇਆ ਕੋਈ। ਸ਼ਾਇਦ ਜਾਂ ਤਾਂ ਚੰਗੇ ਪਹਿਲਾਂ ਵਿਕ ਵੁਕ ਗਏ ਆ ਤੇ ਆਪਣੇ ਮਨਪਸੰਦ ਦਾ ਨਹੀਂ ਮਨ ਲੱਗਾ ਆਪਾਂ ਨੂੰ, ਤੇ ਕਰਦੇ ਆ ਵਾਪਸੀ ਫਿਰ।
ਪੁੱਛਣੀ ਇਹ।
ਇਹਦੀ ਤਾਂ ਹਵਾ ਹੀ ਇੰਨੀ ਹੈ ਕਿ ਘੱਟ ਆ?
ਇੱਧਰ ਤਾਂ ਠੀਕ ਆ।
ਮੇਰੇ ਵਾਲੇ ਬੰਨੇ
ਘੱਟ ਹੋਣੀ ਹੈ ਇੱਥੇ ਮਾੜੀ।
ਬੱਲੇ, ਮਾੜੀ ਜਿਹੀ ਨਹੀਂ ਗੀ।
ਹਾਂ ਬਾਬਾ।
ਭਰਾ।
ਜੇ ਹੋਏ ਜੇ ਪੈਣੇ ਕਰ ਲਓ, ਇੱਕ ਮਿੰਟ ਖੜ ਜਾ, ਪੀ ਲਈਏ ਪਾਣੀ।
ਫੜਾਓ ਜੀ ਪਾਣੀ। ਹਾਂਜੀ ਮਿੱਤਰੋ, ਛਕਦੇ ਹਾਂ ਆਪਾਂ ਇੱਥੇ ਆ ਕੇ ਪ੍ਰਸ਼ਾਦਾ। ਫਿਰ ਸਵੇਰ ਦੇ ਤੁਰੇ ਸੀ ਘਰੋਂ, ਅਕਸਰ ਸਵੇਰ ਦੀ ਰੋਟੀ ਖਾਧੀ, ਭੁੱਖ ਲੱਗੀ ਸੀ ਤੇ ਛਕਦੇ ਹਾਂ ਪ੍ਰਸ਼ਾਦਾ ਪ੍ਰਸ਼ੂਦਾ ਇੱਥੇ। ਫਿਰ ਸੁਪਰ ਸੀਡਰ ਨਹੀਂ ਆਪਾਂ ਨੂੰ ਆਇਆ ਪਸੰਦ ਕੋਈ। ਘੋੜੇ ਨਾਬ ਵਾਲੇ ਬਾਈਆਂ ਕੋਲੇ ਗਏ ਸੀਗੇ, ਪਤਾ ਨਹੀਂ ਤਾਂ ਚੰਗੇ ਵਿਕ ਬੁੱਕ ਗਏ ਜਾਂ ਕਿਵੇਂ ਆ। ਤੇ ਜਿਹੜੇ ਪਏ ਸੀ ਉਹਨਾਂ ਦਾ ਬਾਈ ਉਹਨਾਂ ਨੇ ਰੇਟ ਕਾਫੀ ਰੱਖਿਆ ਹੋਇਆ ਸੀਗਾ ਤੇ ਉੱਥੇ ਆਪਣੀ ਗੱਲ ਨਹੀਂ ਬਣੀ। ਤੇ ਹੁਣ ਆਪਾਂ ਆਪਣੇ ਏਰੀਏ 'ਚ ਹੀ ਦੇਖਦੇ ਆ, ਉੱਥੇ 10 ਪਈ ਆ, ਉੱਥੇ ਪਿਆ ਸੁਪਰ ਸੀਡਰ, ਉਹ ਕਰਦੇ ਚੈੱਕ। ਠੀਕ ਆ ਜੀ, ਮਿਲਦੇ ਆ ਪ੍ਰਸ਼ਾਦਾ ਛਕ ਕੇ।